ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਤੇ ਉਹ ਚਲੀ ਗਈ, ਜਿਸ ਨੂੰ ਲਿਖਿਆ ਹੈ ਰਮਨਜੋਤ ਕੌਰ ਸਿੱਧੂ ਜੀ ਨੇ। ਉਮੀਦ ਹੈ ਜੀ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਦਸੰਬਰ ਦੀਆਂ ਸਰਦ ਰਾਤਾਂ ਵਿੱਚ ਕੰਮ ਕਰਦੇ ਕਰਦੇ ਰਜਿੰਦਰ ਬਹੁਤ ਜ਼ਿਆਦਾ ਬਿਮਾਰ ਹੋ ਗਿਆ। ਬਿਮਾਰ ਹੋਣ ਕਾਰਨ ਘਰ ਦਾ ਖਰਚ ਚਲਾਉਣਾ ਵੀ ਮੁਸ਼ਕਲ ਹੋ ਗਿਆ ਸੀ। ਰਜਿੰਦਰ ਆਪਣੇ ਮਾਤਾ-ਪਿਤਾ ਦਾ ਇਕਲੌਤਾ ਸਹਾਰਾ ਸੀ। ਰਜਿੰਦਰ ਦਾ ਪਰਿਵਾਰ ਬਹੁਤ ਵਧੀਆ ਤੇ 2 ਸਾਲ ਪਹਿਲਾਂ ਆਰਥਿਕ ਸਥਿਤੀ ਪੱਖੋਂ ਵੀ ਬਹੁਤ ਵਧੀਆ ਸੀ। ਰਜਿੰਦਰ ਦੇ ਪਿਤਾ ਕੋਲ ਖੇਤੀਬਾੜੀ ਲਈ 5 ਕਿੱਲੇ ਜ਼ਮੀਨ ਦੇ ਸਨ ਤੇ 15-20 ਕਿੱਲੇ ਉਹ ਠੇਕੇ ਤੇ ਲੈ ਕੇ ਵਾਹੀ ਕਰਦਾ ਸੀ। ਰਜਿੰਦਰ ਨੂੰ ਕਦੇ ਉਸਦੇ ਪਿਤਾ ਨੇ ਵਾਹੀ ਵੱਲ ਨਹੀਂ ਆਉਣ ਦਿੱਤਾ ਸੀ। ਬਸ ਸੁਪਨਾ ਸੀ ਰਜਿੰਦਰ ਨੂੰ ਵਕੀਲ ਬਣਾਉਣ ਦਾ। ਉਸ ਦੀ ਪੜ੍ਹਾਈ ਦੇ ਨਾਲ-ਨਾਲ ਹੀ ਰਜਿੰਦਰ ਨੂੰ ਵਧੀਆ ਕੰਮ, ਰਹਿਣ-ਸਹਿਣ ਦੀ ਸਹੂਲਤ ਵੀ ਰਜਿੰਦਰ ਦੇ ਪਿਤਾ ਨੇ ਦਿੱਤੀ ਹੋਈ ਸੀ। ਹਰ ਖੁਸ਼ੀ ਸਾਂਝੀ ਰਜਿੰਦਰ ਦੀ ਆਪਣੇ ਪਿਤਾ ਨਾਲ ਹੁੰਦੀ ਸੀ। ਰਜਿੰਦਰ ਵੀ ਆਪਣੇ ਮਾਤਾ-ਪਿਤਾ ਦੇ ਕਹਿਣੇ ਵਿੱਚ ਰਹਿੰਦਾ ਸੀ ਤੇ ਰੱਜ ਕੇ ਸੰਸਕਾਰੀ ਤੇ ਪਿੰਡ ਵਿੱਚ ਵੀ ਬਹੁਤ ਸੋਹਣਾ ਸੁਭਾਅ ਦਾ ਸੀ। ਸਾਰੇ ਪਿੰਡ ਵਿੱਚ ਰਜਿੰਦਰ ਦੇ ਸਾਊਪਣੇ ਦੀਆਂ ਗੱਲਾਂ ਹੁੰਦੀਆਂ ਤੇ ਲੋਕ ਆਪਣੇ ਪੁੱਤਰਾਂ ਨੂੰ ਰਜਿੰਦਰ ਦੇ ਸਾਊਪੁਣੇ ਹੋਣ ਦੀਆਂ ਮਿਸਾਲਾਂ ਦਿੰਦੇ। ਰਜਿੰਦਰ ਦੇ ਪਿਤਾ ਨੇ ਖੇਤੀ ਚੋਂ ਕਮਾਈ ਕਰਕੇ ਵਧੀਆ ਘਰ ਬਣਾ ਲਿਆ ਸੀ। ਕੁਝ ਪੈਸੇ ਉਸਦੇ ਕੋਲ ਰਜਿੰਦਰ ਦੀ ਅਗਲੇਰੀ ਪੜ੍ਹਾਈ ਲਈ ਵੀ ਜਮ੍ਹਾਂ ਸਨ। ਜਿਵੇਂ-ਜਿਵੇਂ ਰਜਿੰਦਰ ਦੀ ਪੜ੍ਹਾਈ ਖਤਮ ਹੋ ਗਈ ਤਾਂ ਉਸ ਦਾ ਸੁਪਨਾ ਸੀ ਕਿ ਉਸ ਨੂੰ ਯੂਨੀਵਰਸਿਟੀ ਵਿੱਚ ਦਾਖਲਾ ਮਿਲ ਜਾਵੇ। ਪਿਤਾ ਦੀ ਪੜ੍ਹਾਈ ਵਿੱਚੋਂ ਵਧੀਆ ਸਥਾਨ ਪ੍ਰਾਪਤ ਹੋਣ ਕਰਕੇ ਵੀ ਪੜ੍ਹਾਉਣ ਨੂੰ ਅੱਗੇ ਖੁਸ਼ ਸੀਗੇ। ਰਜਿੰਦਰ ਨੂੰ ਚੰਡੀਗੜ੍ਹ ਯੂਨੀਵਰਸਿਟੀ ਵਿੱਚ BA ਵਿੱਚ ਦਾਖਲਾ ਮਿਲ ਗਿਆ। ਰਜਿੰਦਰ ਬਹੁਤ ਖੁਸ਼ ਸੀ, ਉਸ ਦੇ ਮਾਤਾ-ਪਿਤਾ ਵੀ ਬਹੁਤ ਖੁਸ਼ ਸਨ। ਰਜਿੰਦਰ ਦੀਆਂ ਕਲਾਸਾਂ ਸ਼ੁਰੂ ਹੋਣ ਵਾਲੀਆਂ ਸਨ ਤਾਂ ਰਜਿੰਦਰ ਲਈ ਉਸਦੇ ਮਾਤਾ-ਪਿਤਾ ਨੇ ਸਾਰਾ ਲੋੜੀਂਦਾ ਸਮਾਨ ਤੇ ਕੱਪੜਾ ਲੀੜਾ ਖਰੀਦ ਲਿਆ। ਰਜਿੰਦਰ ਪੜ੍ਹਾਈ ਲਈ ਚੰਡੀਗੜ੍ਹ ਚਲਿਆ ਗਿਆ ਤੇ ਜਾਣ ਸਮੇਂ ਉਸਦੇ ਮਾਤਾ-ਪਿਤਾ ਦੀਆਂ ਅੱਖਾਂ ਨਮ ਸਨ ਅਤੇ ਰਜਿੰਦਰ ਦੇ ਪਿਤਾ ਨੇ ਕਿਹਾ ਕਿ ਉਹ ਮਹੀਨੇ ਬਾਅਦ ਪਿੰਡ ਗੇੜਾ ਮਾਰ ਜਾਇਆ ਕਰੇ। ਤਾਂ ਰਜਿੰਦਰ ਨੇ ਹੱਸਦੇ ਹੋਏ ਨੇ ਕਿਹਾ, ਬਾਪੂ, ਮੇਰਾ ਇੱਕ ਮਹੀਨਾ ਕਿਵੇਂ ਨਿਕਲਣਾ ਹੈ ਇਹ ਮੈਨੂੰ ਪਤਾ ਹੈ। ਮੇਰਾ ਦਿਲ ਤਾਂ ਕਰਦਾ ਹੈ ਜੇਕਰ ਰੋਜ਼ ਮੈਂ ਪਿੰਡ ਆ ਜਾਇਆ ਕਰਾਂ ਤਾਂ ਰੋਜ਼ ਪੜ੍ਹਨ ਲਈ ਇੱਥੋਂ ਜਾਇਆ ਕਿਵੇਂ ਕਰੇਗਾ? ਬੱਸ ਨਹੀਂ ਚੱਲਦਾ। ਜੇਕਰ ਨੇੜੇ ਹੁੰਦਾ ਤਾਂ ਜ਼ਰੂਰ ਬਾਪੂ ਇਦਾਂ ਹੀ ਕਰਦਾ, ਪਰ ਤੂੰ ਫਿਕਰ ਨਾ ਕਰ, ਮੈਂ ਮਹੀਨੇ ਵਿੱਚ ਇੱਕ ਵਾਰ ਜ਼ਰੂਰ ਪਿੰਡ ਆਇਆ ਕਰੂੰ। ਇੰਨਾ ਕਹਿ ਕੇ ਰਜਿੰਦਰ ਘਰੋਂ ਆਪਣਾ ਸਮਾਨ ਲੈ ਕੇ ਬੱਸ ਚੜ੍ਹ ਜਾਂਦਾ ਹੈ। ਰਜਿੰਦਰ ਤਕਰੀਬਨ ਸਫ਼ਰ 'ਚ 6 ਘੰਟਿਆਂ ਬਾਅਦ ਚੰਡੀਗੜ੍ਹ ਪਹੁੰਚ ਜਾਂਦਾ ਹੈ।
ਪਹਿਲਾਂ ਤੋਂ ਬੁੱਕ ਕਰਿਆ ਹੋਇਆ ਹੋਸਟਲ ਦੇ ਕਮਰੇ ਵਿੱਚ ਮੂੰਹ ਹਨੇਰੇ ਪਹੁੰਚ ਜਾਂਦਾ ਹੈ। ਉਸ ਦੇ ਰੂਮਮੇਟ ਇੱਕ ਦੋਸਤ ਜਲੰਧਰ ਤੋਂ ਪ੍ਰੇਮ ਸੀ ਤੇ ਦੂਸਰਾ ਸੁਖਮੰਦਰ, ਜੋ ਕਿ ਬਟਾਲੇ ਤੋਂ ਸੀ। ਦੋਨੋਂ ਦੋਸਤ ਵੀ ਬੋਲਚਾਲ ਵਿੱਚ ਵਧੀਆ ਲੱਗਦੇ ਸਨ। ਰਜਿੰਦਰ ਨਵਾਂ-ਨਵਾਂ ਸੀ ਤੇ ਬਹੁਤੀ ਜਾਣਕਾਰੀ ਵੀ ਨਹੀਂ ਸੀ ਯੂਨੀਵਰਸਿਟੀ ਵਿੱਚ। ਯੂਨੀਵਰਸਿਟੀ ਦੇ ਪ੍ਰੇਮ ਪਹਿਲਾਂ ਤੋਂ ਕਈ ਵਾਰ ਇੱਥੇ ਆਇਆ ਸੀ ਤੇ ਕਾਫੀ ਜਾਣਕਾਰੀ ਵੀ ਸੀ। ਕਲਾਸਾਂ ਸ਼ੁਰੂ ਹੋ ਗਈਆਂ। ਰਜਿੰਦਰ ਨੇ ਆਪਣਾ ਮਨ ਬਣਾਇਆ ਸੀ ਕਿ ਉਹ ਯੂਨੀਵਰਸਿਟੀ ਵਿੱਚ ਟੌਪ ਕਰੇਗਾ। ਰੋਜ਼ ਕਲਾਸ ਜਾਣਾ ਤੇ ਆਪਣੀ ਪੜ੍ਹਾਈ ਵਿੱਚ ਲੱਗਿਆ ਰਹਿਣਾ ਤੇ ਵਿਹਲੇ ਸਮੇਂ ਉਹ ਲਾਇਬ੍ਰੇਰੀ ਵਿੱਚ ਬੈਠ ਕੇ ਪੜ੍ਹਨ ਲੱਗ ਜਾਂਦਾ। ਪਹਿਲਾਂ ਪਹਿਲਾਂ ਤਾਂ ਪ੍ਰੇਮ ਤੇ ਸੁਖਵਿੰਦਰ ਨੂੰ ਰਜਿੰਦਰ ਦਾ ਇਹ ਵਤੀਰਾ ਚੰਗਾ ਨਹੀਂ ਸੀ ਲੱਗਦਾ, ਪਰ ਹੌਲੀ-ਹੌਲੀ ਉਹ ਦੋਨੋਂ ਆਪਸ ਵਿੱਚ ਜ਼ਿਆਦਾ ਰਹਿੰਦੇ, ਕਿਉਂਕਿ ਰਜਿੰਦਰ ਦਾ ਹਰ ਵਕਤ ਕਿਤਾਬਾਂ ਨਾਲ ਮੱਥਾ ਮਾਰਨਾ ਉਹਨਾਂ ਨੂੰ ਚੰਗਾ ਨਹੀਂ ਸੀ ਲੱਗਦਾ। ਪਰ ਉਹਨਾਂ ਨੇ ਰਜਿੰਦਰ ਨੂੰ ਕੁਝ ਸਮੇਂ ਲਈ ਕਿਹਾ ਤੇ ਜਦੋਂ ਉਹ ਰੂਮ 'ਚ ਹੁੰਦੇ ਤਾਂ ਉਹ ਰਜਿੰਦਰ ਦੇ ਹਿਸਾਬ ਨਾਲ ਉਹ ਆਪਣੀ ਗੱਲ ਕਰਦੇ, ਤਾਂ ਜੋ ਉਸ ਨੂੰ ਬੁਰਾ ਨਾ ਲੱਗੇ। ਦੂਜਾ ਰਜਿੰਦਰ ਸਰਦਾਰ ਹੋਣ ਕਰਕੇ ਉਹ ਦੋਵੇਂ ਉਸ ਦੀ ਕਦਰ ਵੀ ਕਰਦੇ ਸਨ। ਇੱਕ ਮਹੀਨਾ ਹੋ ਗਿਆ ਸੀ, ਪ੍ਰੇਮ ਤੇ ਸੁਖਵਿੰਦਰ ਦੋਨੇ ਪੜ੍ਹਾਈ ਘੱਟ ਤੇ ਘੁੰਮਣ ਤੇ ਜ਼ਿਆਦਾ ਰਹਿੰਦੇ। ਰਜਿੰਦਰ ਨੇ ਬਹੁਤ ਵਾਰ ਕਿਹਾ ਕਿ ਦੋਸਤੋ, ਪੜ੍ਹਾਈ ਵੀ ਕਰ ਲਿਆ ਕਰੋ, ਮਾਂ ਪਿਓ ਨੂੰ ਧੋਖਾ ਨਹੀਂ ਦੇਣਾ ਚਾਹੀਦਾ। ਜੇ ਪੜ੍ਹਾਈ ਨਾ ਕਰੀ ਤਾਂ ਅਖੀਰ ਪੇਪਰਾਂ 'ਚ ਬਹੁਤ ਔਖਾ ਹੋ ਜਾਣਾ, ਸੋ ਹੁਣ ਤੋਂ ਹੀ ਨਾਲ ਦੀ ਨਾਲ ਪੜ੍ਹਾਈ ਕਰ ਲਓ। ਪਰ ਪ੍ਰੇਮ ਉਸ ਨੂੰ ਕਹਿ ਦਿੰਦਾ ਕਿ ਬਾਈ, ਆਪਾਂ ਤਾਂ ਪਾਸ ਹੋ ਜਾਣਾ, ਬਸ ਇੰਨਾ ਬਹੁਤ ਹੈ। ਆਪਾਂ ਟੌਪ ਨਹੀਂ ਕਰਨਾ, ਬਸ ਚੰਡੀਗੜ੍ਹ ਦੀ ਪੜ੍ਹਾਈ ਦਾ ਟੈਗ ਹੀ ਲੈਣਾ ਹੈ। ਮੈਨੂੰ ਤਾਂ ਬਾਕੀ ਬਹੁਤ ਮਹੀਨੇ ਪਏ ਆ, ਬਾਕੀ ਦੇਖਾਂਗੇ, ਪਾਸ ਹੋ ਹੀ ਜਾਣਾ ਹੈ। ਰਜਿੰਦਰ ਉਹਨਾਂ ਦੀਆਂ ਗੱਲਾਂ ਸੁਣ ਲੈਂਦਾ ਤੇ ਮੁਸਕਰਾਉਂਦਾ। ਤਿੰਨਾਂ ਦੀ ਦੋਸਤੀ ਵੀ ਬਹੁਤ ਵਧੀਆ ਸੀ। ਪ੍ਰੇਮ ਅਮੀਰ ਘਰੋਂ ਹੋਣ ਕਰਕੇ ਉਸ ਨੇ ਕਦੇ ਵੀ ਪੈਸੇ ਦੀ ਪਰਵਾਹ ਨਹੀਂ ਕੀਤੀ ਸੀ, ਪਰ ਰਜਿੰਦਰ ਕੰਟੀਨ 'ਚ ਬੈਠਾ ਚਾਹ ਦੇ ਕੱਪ ਨਾਲ ਹੀ ਕੁਝ ਖਾਣ ਨੂੰ ਲੈ ਲੈਂਦਾ। ਉਸ ਨੇ ਆਪਣੇ ਬਾਪੂ ਦੀ ਹੱਡ ਭੰਨਵੀਂ ਮਿਹਨਤ ਸਾਹਮਣੇ ਆ ਜਾਂਦੀ ਸੀ ਤੇ ਉਸਦੇ ਪਾਏ ਪੁਰਾਣੇ ਕੱਪੜੇ ਅਕਸਰ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਲੈ ਆਉਂਦੇ। ਹੁਣ ਰਜਿੰਦਰ ਦੀ ਦੋਸਤੀ ਕਲਾਸ ਦੀ ਇੱਕ ਕੁੜੀ ਕੋਮਲ ਨਾਲ ਹੋ ਗਈ, ਜਿਸ ਦਾ ਧਿਆਨ ਹਰ ਵਕਤ ਰਜਿੰਦਰ ਵੱਲ ਹੀ ਰਹਿੰਦਾ ਸੀ। ਕੋਮਲ ਵੀ ਪੜ੍ਹਨ ਵਿੱਚ ਬਹੁਤ ਮਗਨ ਰਹਿੰਦੀ ਸੀ, ਪਰ ਜਦੋਂ ਰਜਿੰਦਰ ਨੂੰ ਦੇਖ ਲੈਂਦੀ ਤਾਂ ਉਹ ਪੜ੍ਹਾਈ ਛੱਡ ਰਜਿੰਦਰ ਦੇ ਹੀ ਖਿਆਲਾਂ ਵਿੱਚ ਗੁਆਚ ਜਾਂਦੀ ਸੀ। ਆਖਰ ਹੌਲੀ-ਹੌਲੀ ਦੋਵੇਂ ਚੰਗੇ ਦੋਸਤ ਬਣ ਗਏ, ਪਰ ਰਜਿੰਦਰ ਦੇ ਦਿਲ ਵਿੱਚ ਕੋਮਲ ਲਈ ਕੋਈ ਵੀ ਇਵੇਂ ਦਾ ਅਹਿਸਾਸ ਨਹੀਂ ਸੀ, ਪਰ ਉਹ ਉਸ ਨੂੰ ਇੱਕ ਵਧੀਆ ਦੋਸਤ ਮੰਨਦਾ ਸੀ। ਕਦੇ-ਕਦੇ ਕੋਮਲ ਆਪਣੇ ਪਿਆਰ ਦਾ ਇਜ਼ਹਾਰ ਕਰਨਾ ਹੀ ਚਾਹੁੰਦੀ, ਪਰ ਉਹ ਇਹ ਸੋਚ ਕੇ ਫਿਰ ਚੁੱਪ ਕਰ ਜਾਂਦੀ, ਕੀ ਪਤਾ ਰਜਿੰਦਰ ਉਸ ਨੂੰ ਮਨ੍ਹਾ ਨਾ ਕਰ ਦੇਵੇ। ਰਜਿੰਦਰ ਨੂੰ ਪ੍ਰੇਮ ਤੇ ਸੁਖਵਿੰਦਰ ਵੀ ਅਕਸਰ ਛੇੜਦੇ ਰਹਿੰਦੇ ਕਿ ਉਹ ਅੱਜ-ਕੱਲ੍ਹ ਕੁੜੀਆਂ ਨਾਲ ਜ਼ਿਆਦਾ ਸਮਾਂ ਬਤੀਤ ਕਰਦਾ ਹੈ।
ਸਾਡੀ ਫਿਕਰ ਕਰਨੀ ਭੁੱਲ ਗਿਆ। ਪਰ ਰਜਿੰਦਰ ਹੱਸਦੇ ਹੋਏ ਉਹਨਾਂ ਨੂੰ ਕਹਿ ਦਿੰਦਾ ਕਿ ਪੜ੍ਹਾਕੂ ਮੁੰਡਾ ਹੋਵੇ ਜਾਂ ਕੁੜੀ, ਮੇਰੀ ਉਸ ਨਾਲ ਜ਼ਿਆਦਾ ਬਣਦੀ ਹੈ। ਫਿਰ ਅਸੀਂ ਸਾਰੇ ਹੱਸਣ ਲੱਗ ਜਾਂਦੇ। ਪ੍ਰੇਮ ਤੇ ਸੁਖਵਿੰਦਰ ਪੜ੍ਹਾਈ ਘੱਟ ਤੇ ਹੁਣ ਸ਼ਰਾਬ ਦਾ ਸੇਵਨ ਵੀ ਕਰਨ ਲੱਗ ਪਏ ਸਨ। ਪਰ ਉਸ ਦਾ ਰਜਿੰਦਰ ਨੂੰ ਸਮਝਾਉਣਾ ਬਹੁਤ ਔਖਾ ਸੀ। ਇਹ ਸਿਹਤ ਤੇ ਆਪਣੀ ਦੋਸਤੀ ਲਈ ਵੀ ਬਿਲਕੁਲ ਠੀਕ ਨਹੀਂ ਸੀ। ਉਹ ਕਿੱਥੋਂ ਰਜਿੰਦਰ ਦੀ ਗੱਲ ਮੰਨਦੇ ਸਨ। ਹਫ਼ਤੇ ਦੇ ਐਤਵਾਰ ਉਹਨਾਂ ਨੇ ਸ਼ਰਾਬ ਪੀਣੀ ਤੇ ਲੇਟ ਹੋਸਟਲ ਵਿੱਚ ਵੜਨਾ। ਰਜਿੰਦਰ ਨੂੰ ਇਹ ਸਾਥ ਚੰਗਾ ਨਾ ਲੱਗਦਾ ਤੇ ਉਸਨੇ ਦੋਨਾਂ ਨਾਲ ਆਪਣਾ ਸੰਬੰਧ ਹੁਣ ਠੀਕ-ਠਾਕ ਰੱਖਿਆ। ਕੁਝ ਮਹੀਨੇ ਲੰਘੇ ਤਾਂ ਰਜਿੰਦਰ ਤੇ ਕੋਮਲ ਅਕਸਰ ਇੱਕ ਦੂਜੇ ਨਾਲ ਜ਼ਿਆਦਾ ਸਮਾਂ ਬਤੀਤ ਕਰਨ ਲੱਗ ਪਏ। ਰਜਿੰਦਰ ਨੂੰ ਵੀ ਹੁਣ ਕੋਮਲ ਨਾਲ ਦਿਲੋਂ ਪਿਆਰ ਹੋਣ ਲੱਗ ਪਿਆ, ਪਰ ਉਹ ਵੀ ਪਿਆਰ ਦਾ ਇਜ਼ਹਾਰ ਕਰਨ ਤੋਂ ਡਰਦਾ ਸੀ, ਕਿਉਂਕਿ ਰਜਿੰਦਰ ਦੀ ਜ਼ਿੰਦਗੀ ਵਿੱਚ ਕਦੇ ਕੁੜੀ ਨਾਲ ਇੰਨੀ ਗੂੜ੍ਹੀ ਦੋਸਤੀ ਨਹੀਂ ਸੀ ਹੋਈ। ਸਕੂਲ ਟਾਈਮ ਵੀ ਰਜਿੰਦਰ ਦਾ ਕੁੜੀਆਂ ਨਾਲ ਬਹੁਤੀ ਬੋਲਚਾਲ ਨਹੀਂ ਸੀ, ਪਰ ਪੜ੍ਹਾਈ ਨੂੰ ਲੈ ਕੇ ਹੀ ਇੱਕ ਦੂਜੇ ਨਾਲ ਬੋਲਚਾਲ ਹੁੰਦੀ ਸੀ। ਪਰ ਕੋਮਲ ਨਾਲ ਇੰਨੀ ਗਹਿਰੀ ਦੋਸਤੀ ਹੋਈ, ਇਹ ਸੋਚਿਆ ਵੀ ਨਹੀਂ ਸੀ ਕਿ ਦੂਜਾ ਸਕੂਲ ਦੇ ਮਾਹੌਲ ਨਾਲੋਂ ਯੂਨੀਵਰਸਿਟੀ ਦੇ ਮਾਹੌਲ ਦਾ ਬਹੁਤ ਜ਼ਿਆਦਾ ਫਰਕ ਸੀ। ਕੋਮਲ ਤੇ ਰਜਿੰਦਰ ਜ਼ਿਆਦਾ ਗੱਲਾਂ ਪੜ੍ਹਾਈ ਨੂੰ ਲੈ ਕੇ ਹੀ ਕਰਦੇ, ਜਿਸ ਨਾਲ ਦੋਵਾਂ ਦੇ ਇੱਕ ਦੂਜੇ ਪ੍ਰਤੀ ਖਿਆਲਾਂ ਦਾ ਅਹਿਸਾਸ ਨਹੀਂ ਸੀ। ਪਰ ਦੋਵੇਂ ਦਿਲ ਤੋਂ ਬਹੁਤ ਜ਼ਿਆਦਾ ਇੱਕ ਦੂਜੇ ਨਾਲ ਪਿਆਰ ਕਰਦੇ ਸਨ। ਇੱਕ ਦਿਨ ਕੋਮਲ ਨੇ ਸੋਚਿਆ ਕਿ ਉਹ ਰਜਿੰਦਰ ਨੂੰ ਆਪਣੇ ਦਿਲ ਦੀ ਗੱਲ ਦੱਸ ਹੀ ਦੇਵੇਗੀ। ਦਸੰਬਰ ਦਾ ਮਹੀਨਾ ਸੀ ਤੇ ਪੇਪਰ ਵੀ ਸਿਰ ਉੱਤੇ ਸਨ, ਪਰ ਹੁਣ ਕੋਮਲ ਤੋਂ ਰਿਹਾ ਨਾ ਗਿਆ ਤੇ ਉਸਨੇ ਰਜਿੰਦਰ ਨੂੰ ਆਪਣੇ ਦਿਲ ਦੀ ਗੱਲ ਕਹਿ ਦਿੱਤੀ। ਪਹਿਲਾਂ ਤਾਂ ਰਜਿੰਦਰ ਇਹ ਸੁਣ ਕੇ ਚੁੱਪ ਹੋ ਗਿਆ ਤੇ ਬਾਅਦ ਵਿੱਚ ਉਸਨੇ ਆਪਣੇ ਫੈਸਲੇ ਲਈ ਉਸ ਤੋਂ ਵਕਤ ਮੰਗਿਆ। ਇਹ ਸੁਣ ਕੇ ਕੋਮਲ ਅੰਦਰੋਂ ਹੀ ਅੰਦਰ ਡਰ ਗਈ ਕਿ ਰਜਿੰਦਰ ਉਸ ਦੀ ਗੱਲ ਦਾ ਬੁਰਾ ਤੇ ਨਹੀਂ ਮੰਨ ਗਿਆ। ਦੂਸਰੇ ਹੀ ਦਿਨ ਰਜਿੰਦਰ ਆਪਣੇ ਪਿੰਡ ਮਾਤਾ-ਪਿਤਾ ਨੂੰ ਮਿਲਣ ਚਲਾ ਗਿਆ। ਕਲਾਸ ਵਿੱਚ ਨਾ ਆਇਆ। ਦੇਖ ਕੋਮਲ ਦੇ ਮਨ ਵਿੱਚ ਹੋਰ ਵੀ ਦੁੱਖ ਲੱਗਾ ਕਿ ਉਸਨੂੰ ਪੂਰਾ ਯਕੀਨ ਹੋ ਗਿਆ ਕਿ ਰਜਿੰਦਰ ਨੇ ਉਸ ਦੀ ਗੱਲ ਦਾ ਜ਼ਰੂਰ ਬੁਰਾ ਮਨਾਇਆ ਤੇ ਇੱਕ ਵਧੀਆ ਦੋਸਤ ਨੂੰ ਉਸਨੇ ਆਪਣੇ ਤੋਂ ਦੂਰ ਕਰ ਲਿਆ। ਜਦੋਂ 2 ਦਿਨ ਹੋਏ ਤਾਂ ਕੋਮਲ ਨੇ ਰਜਿੰਦਰ ਨੂੰ ਮੈਸੇਜ ਕਰਿਆ ਕਿ ਉਹ ਕਲਾਸ ਵਿੱਚ ਕਿਉਂ ਨਹੀਂ ਆਉਂਦਾ, ਤਾਂ ਰਜਿੰਦਰ ਨੇ ਰਿਪਲਾਈ ਕੀਤਾ ਕਿ ਉਹ ਪਿੰਡ ਆਇਆ ਹੋਇਆ ਹੈ ਮਾਤਾ-ਪਿਤਾ ਨੂੰ ਮਿਲਣ ਤੇ 1-2 ਦਿਨ ਵਿੱਚ ਵਾਪਸ ਆਵੇਗਾ। ਇਸ ਤੋਂ ਬਾਅਦ ਕੋਮਲ ਨੇ ਕੋਈ ਮੈਸੇਜ ਨਾ ਕੀਤਾ। ਘਰ ਆ ਕੇ ਰਜਿੰਦਰ ਕੋਮਲ ਨੂੰ ਆਪਣਾ ਫੈਸਲਾ ਦੱਸਣ ਲਈ ਸੋਚਦਾ ਰਹਿੰਦਾ ਹੈ ਤੇ ਇਸ ਸਮੱਸਿਆ ਵਿੱਚ ਫਸਿਆ ਹੋਇਆ ਸੀ ਕਿ ਆਖਰ ਉਹ ਸ਼ਹਿਰ ਦੀ ਕੁੜੀ ਤੇ ਦੂਜਾ ਘਰੋਂ ਵੀ ਅਮੀਰ ਹੋਣ ਕਰਕੇ ਕੀ ਉਸਦੇ ਘਰ ਦੇ ਉਸ ਨਾਲ ਜ਼ਿੰਦਗੀ ਭਰ ਰਿਸ਼ਤਾ ਜੋੜਨ ਲਈ ਮੰਨ ਜਾਣਗੇ?
ਜੇਕਰ ਉਹ ਕੋਮਲ ਨੂੰ ਮਨ੍ਹਾ ਵੀ ਕਰਦਾ ਹੈ ਤਾਂ ਵੀ ਇਹ ਠੀਕ ਨਹੀਂ ਹੋਵੇਗਾ, ਕਿਉਂਕਿ ਉਹ ਵੀ ਉਸ ਨੂੰ ਪਿਆਰ ਕਰਦਾ ਹੈ ਤੇ ਆਪਣੀਆਂ ਅੱਖਾਂ ਦੇ ਸਾਹਮਣੇ ਕੋਮਲ ਦਾ ਹੱਥ ਕੋਈ ਹੋਰ ਫੜ ਲਵੇ, ਇਹ ਉਸ ਦੇ ਲਈ ਅਸਹਿ ਹੋਵੇਗਾ। ਅਖੀਰ ਇੱਕ ਦੋ ਦਿਨ ਬਾਅਦ ਰਜਿੰਦਰ ਚੰਡੀਗੜ੍ਹ ਵਾਪਸ ਚਲਾ ਜਾਂਦਾ ਹੈ। ਦੂਸਰੇ ਦਿਨ ਦੀ ਕਲਾਸ ਵਿੱਚ ਕੋਮਲ ਰਜਿੰਦਰ ਨੂੰ ਦੇਖ ਨੀਵੀਂ ਪਾ ਕੇ ਆਪਣੇ ਡੈਸਕ ਤੇ ਬੈਠ ਜਾਂਦੀ ਹੈ ਤੇ ਰਜਿੰਦਰ ਉੱਠ ਕੇ ਕੋਮਲ ਕੋਲ ਚਲਾ ਜਾਂਦਾ ਹੈ। ਕੋਮਲ ਉਸ ਨੂੰ ਪੁੱਛਦੀ ਹੈ ਕਿ ਉਹ ਦੱਸ ਕੇ ਵੀ ਨਾ ਗਿਆ, ਤਾਂ ਰਜਿੰਦਰ ਨੇ ਕਿਹਾ ਕਿ ਅਚਾਨਕ ਹੀ ਉਸ ਦਾ ਪਿੰਡ ਜਾਣ ਲਈ ਮਨ ਬਣ ਗਿਆ, ਇਸ ਕਰਕੇ ਉਸ ਨੂੰ ਦੱਸ ਨਹੀਂ ਸਕਿਆ। ਫਿਰ ਕਲਾਸ ਬਾਅਦ ਉਹ ਪਾਰਕ ਵਿੱਚ ਧੁੱਪੇ ਬੈਠੇ ਗੱਲਾਂ ਕਰਦੇ ਰਹੇ ਤੇ ਕੋਮਲ ਨੇ ਰਜਿੰਦਰ ਤੋਂ ਮਾਫੀ ਮੰਗੀ ਕਿ ਉਸ ਨੂੰ ਮਾਫ ਕਰ ਦੇਵੇ, ਸ਼ਾਇਦ ਤੁਹਾਨੂੰ ਬੁਰਾ ਲੱਗਾ ਹੋਵੇ। ਰਜਿੰਦਰ ਨੇ ਕਿਹਾ ਕਿ ਉਸ ਨੂੰ ਕਿਸੇ ਵੀ ਗੱਲ ਦਾ ਬੁਰਾ ਨਹੀਂ ਲੱਗਿਆ ਤੇ ਉਹ ਵੀ ਉਸ ਨੂੰ ਓਨਾ ਹੀ ਪਿਆਰ ਕਰਦਾ ਹੈ ਜਿੰਨਾ ਉਹ ਉਸ ਨੂੰ ਕਰਦੀ ਹੈ। ਪਰ, ਪਰ ਕੀ? ਕੋਮਲ ਨੇ ਪੁੱਛਿਆ। ਰਜਿੰਦਰ ਨੇ ਆਖਰ ਫੈਸਲਾ ਕੀਤਾ ਕਿ ਉਸ ਨਾਲ ਆਪਣੀ ਸਾਰੀ ਹਾਲਾਤਾਂ ਦੀ ਗੱਲ ਸਾਂਝੀ ਕਰ ਲਵੇ ਤੇ ਕੱਲ੍ਹ ਨੂੰ ਦੋਵਾਂ ਦੇ ਪਿਆਰ ਵਿੱਚ ਕੋਈ ਫਰਕ ਨਾ ਆ ਜਾਵੇ। ਜੇਕਰ ਕੋਮਲ ਜ਼ਿੰਦਗੀ ਭਰ ਲਈ ਇਹ ਨਿਭਾਉਣ ਦੇ ਲਈ ਸਹਿਮਤ ਹੋਵੇਗੀ ਤਾਂ ਉਹ ਉਸ ਨਾਲ ਆਪਣੀ ਜ਼ਿੰਦਗੀ ਭਰ ਵਾਅਦਾ ਕਰੇਗੀ ਰਹਿਣ ਲੱਗਣ ਦਾ ਤੇ ਵਿਆਹ ਕਰਵਾਵੇਗੀ। ਆਪਣੀਆਂ ਹੀ ਸੋਚਾਂ ਵਿੱਚ ਡੁੱਬਿਆ ਰਜਿੰਦਰ ਪਤਾ ਨਹੀਂ ਹੋਰ ਕੀ ਕੀ ਸੋਚ ਰਿਹਾ ਸੀ। ਇੰਨੇ ਨੂੰ ਕੋਮਲ ਨੇ ਰਜਿੰਦਰ ਨੂੰ ਹਲੂਣਦਿਆਂ ਕਿਹਾ ਕਿ ਜਨਾਬ, ਕਿੱਥੇ ਗੁਆਚ ਗਏ? ਰਜਿੰਦਰ ਨੇ ਕਿਹਾ ਕਿ ਕੋਮਲ, ਤੈਨੂੰ ਮੈਂ ਆਪਣੇ ਘਰ ਦੇ ਹਾਲਾਤਾਂ ਤੋਂ ਜਾਣੂ ਕਰਵਾ ਦਿੰਦਾ ਹਾਂ। ਮੈਂ ਬਹੁਤੇ ਅਮੀਰ ਪਰਿਵਾਰ ਵਾਲਾ ਨਹੀਂ ਤੇ ਕੇਵਲ ਬਾਪੂ ਹੀ ਮੇਰਾ ਸਹਾਰਾ ਹੈ, ਜਿਸ ਨੇ ਮੈਨੂੰ ਕੁਝ ਬਣਾਉਣ ਲਈ ਇੱਥੇ ਪੜ੍ਹਨ ਭੇਜਿਆ ਹੈ। ਕਦੇ ਵੀ ਮੈਨੂੰ ਖੇਤ ਬੰਨੇ ਦਾ ਕੰਮ ਨਹੀਂ ਕਰਨ ਦਿੱਤਾ ਜਦੋਂ ਦਾ ਪਿੰਡ ਸੀ। ਪਰ ਆਪਣੇ ਵਿੱਚ ਬਹੁਤ ਫਰਕ ਏ। ਪਿਆਰ ਦਾ ਰਿਸ਼ਤਾ ਜ਼ਿੰਦਗੀ ਭਰ ਦੇ ਲਈ ਹੁੰਦਾ ਹੈ ਤੇ ਅੱਧ ਵਿਚਕਾਰ ਛੁੱਟ ਜਾਵੇ ਤਾਂ ਇੱਕ ਦੂਸਰੇ ਲਈ ਮਰਨ ਹੋ ਜਾਂਦਾ ਹੈ। ਕੋਮਲ ਨੇ ਕਿਹਾ ਕਿ ਉਹ ਕੀ ਕਹਿ ਰਿਹਾ ਹੈ, ਉਸ ਨੂੰ ਕੁਝ ਸਮਝ ਨਹੀਂ ਆ ਰਿਹਾ। ਪਰ ਰਜਿੰਦਰ ਨੇ ਕਿਹਾ, ਕੋਮਲ, ਜੇਕਰ ਪਿਆਰ ਵਿਆਹ ਤੱਕ ਨਿਭ ਸਕਦਾ ਹੈ ਤਾਂ ਮੈਂ ਇਸ ਰਿਸ਼ਤੇ ਨੂੰ ਮਨਜ਼ੂਰ ਕਰ ਸਕਦਾ ਹਾਂ, ਪਰ ਜੇਕਰ ਇਸ ਰਿਸ਼ਤੇ ਵਿੱਚ ਰਾਹ ਵਿੱਚ ਹੱਥ ਛੱਡ ਜਾਓਗੇ ਤਾਂ ਉਸ ਲਈ ਜਿਉਣਾ ਹੋਰ ਵੀ ਔਖਾ ਹੋ ਜਾਵੇਗਾ। ਕੋਮਲ ਨੇ ਕਿਹਾ ਕਿ ਉਹ ਇਸ ਗੱਲ ਦਾ ਫਿਕਰ ਨਾ ਕਰਨ, ਉਹ ਆਪਣੇ ਘਰਦਿਆਂ ਨੂੰ ਮਨਾ ਲਵੇਗੀ ਤੇ ਹਮੇਸ਼ਾ ਜ਼ਿੰਦਗੀ ਭਰ ਸਾਥ ਨਿਭਾਏਗੀ। ਰਜਿੰਦਰ ਨੇ ਇੱਕ ਵਾਰ ਫਿਰ ਕਿਹਾ ਕਿ ਕੋਮਲ, ਇੱਕ ਵਾਰ ਫਿਰ ਸੋਚ ਲਵੋ, ਕਿਉਂਕਿ ਅਜੇ ਆਪਣਾ ਰਿਸ਼ਤਾ ਸਿਰਫ ਦੋਸਤੀ ਤੱਕ ਹੀ ਹੈ ਤੇ ਇਹ ਰਿਸ਼ਤੇ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਸੋਚ ਲੈਣਾ ਚਾਹੀਦਾ ਹੈ। ਕੋਮਲ ਨੇ ਕਿਹਾ ਕਿ ਸਾਨੂੰ ਇਹ ਸਭ ਮਨਜ਼ੂਰ ਹੈ ਤੇ ਉਹ ਇਸ ਰਿਸ਼ਤੇ ਲਈ ਹਾਂ ਦੇ ਪੱਖ ਵਿੱਚ ਹੈ।
ਰਜਿੰਦਰ ਨੇ ਕਿਹਾ ਕਿ ਠੀਕ ਹੈ, ਫਿਰ ਮੈਂ ਆਪਣੇ ਵੱਲੋਂ ਇਹ ਰਿਸ਼ਤਾ ਨਿਭਾਉਣ ਲਈ ਪੂਰੀ ਕੋਸ਼ਿਸ਼ ਕਰਾਂਗਾ ਤੇ ਜ਼ਿੰਦਗੀ ਭਰ ਤੁਹਾਨੂੰ ਖੁਸ਼ ਰੱਖਣ ਦਾ, ਤੁਹਾਡੇ ਸੁਪਨਿਆਂ ਨੂੰ ਪੂਰੇ ਕਰਨ ਦਾ ਹਰ ਯਤਨ ਕਰਾਂਗਾ। ਦੋਵੇਂ ਜਣੇ ਹੁਣ ਬਹੁਤ ਪਿਆਰ ਕਰਦੇ, ਇੱਕ ਦੂਜੇ ਨਾਲ ਰਲਦੇ ਮਿਲਦੇ ਰਹਿੰਦੇ। ਕੋਮਲ ਤੇ ਰਜਿੰਦਰ ਦਾ ਰਿਸ਼ਤਾ ਹੁਣ ਦੋਵਾਂ ਲਈ ਪਤੀ ਪਤਨੀ ਵਾਲਾ ਬਣ ਚੁੱਕਾ ਸੀ, ਕਿਉਂਕਿ ਜ਼ਿੰਦਗੀ ਭਰ ਸਾਥ ਦੇਣ ਦਾ ਵਾਅਦਾ ਦੋਵਾਂ ਪਾਸਿਓਂ ਕੀਤਾ ਗਿਆ ਸੀ। ਰਜਿੰਦਰ ਤੇ ਕੋਮਲ ਨੂੰ ਦੋਵਾਂ ਵਿੱਚੋਂ ਕਿਸੇ ਨੂੰ ਵੀ ਇੱਕ ਦੂਜੇ ਤੇ ਕੋਈ ਸ਼ੱਕ ਨਹੀਂ ਸੀ। ਉਹ ਇੱਕ ਦੂਜੇ ਤੋਂ ਕਦੇ ਵੀ ਦੂਰ ਨਹੀਂ ਹੋ ਸਕਣਗੇ। ਹੁਣ ਦੋਵੇਂ ਜਣੇ ਪੜ੍ਹਾਈ ਵੱਲ ਵੀ ਧਿਆਨ ਦਿੰਦੇ ਤੇ ਪੇਪਰਾਂ ਦੇ ਨੇੜੇ ਹੁਣ ਹੋਰ ਜ਼ਿਆਦਾ ਨੇੜੇ ਆ ਗਏ, ਮਿਹਨਤ ਕਰਨ ਵਿੱਚ ਲੱਗ ਪਏ। ਰਜਿੰਦਰ ਦੇ ਦੋਸਤ ਪ੍ਰੇਮ ਤੇ ਸੁਖਵਿੰਦਰ ਨੂੰ ਵੀ ਹੁਣ ਕੋਮਲ ਤੇ ਰਜਿੰਦਰ ਦੀ ਗੱਲ ਦਾ ਪਤਾ ਸੀ। ਪ੍ਰੇਮ ਰਜਿੰਦਰ ਨੂੰ ਛੇੜਦਾ ਰਹਿੰਦਾ ਕਿ ਤੂੰ ਪੜ੍ਹਾਕੂ ਹੋਣ ਕਰਕੇ ਭਾਬੀ ਵੀ ਪੜ੍ਹਾਕੂ ਲੱਭੀ ਐ। ਸਾਰਾ ਦਿਨ ਪੜ੍ਹਾਈ ਦੇ ਕੀੜੇ ਬਣੇ ਰਹਿੰਦੇ ਤੇ ਦੋਨਾਂ ਵਿੱਚ ਪਿਆਰ ਕਿਹੜੀ ਗੱਲ ਨੂੰ ਲੈ ਕੇ ਹੋ ਗਿਆ, ਅਸੀਂ ਤਾਂ ਇਹੀ ਸੋਚ ਕੇ ਹੈਰਾਨ ਹਾਂ। ਹਾਸਾ ਮਜ਼ਾਕ ਕਰਦਿਆਂ ਰਜਿੰਦਰ ਨੂੰ ਵੀ ਵਧੀਆ ਲੱਗਦਾ। ਹੁਣ ਰਜਿੰਦਰ ਨੂੰ ਪ੍ਰੇਮ ਤੇ ਸੁਖਵਿੰਦਰ ਨਾਲ ਬੈਠਣਾ ਵੀ ਚੰਗਾ ਲੱਗਦਾ ਸੀ। ਸਾਰੇ ਆਪਣੇ ਆਪਣੇ ਹੀ ਲੱਗਣ ਲੱਗ ਪਏ ਸੀ ਤੇ ਕਿਸੇ ਨੂੰ ਵੀ ਹੁਣ ਸੁਖਵਿੰਦਰ ਪਰਾਇਆ ਨਹੀਂ ਸੀ ਲੱਗਦਾ। ਪਹਿਲਾਂ ਇਕੱਲੇ ਰਹਿਣ ਦੀ ਆਦਤ ਸੀ, ਪਰ ਹੁਣ ਜਿਵੇਂ ਦੋਸਤਾਂ ਨਾਲ ਥੋੜ੍ਹਾ ਬਾਹਰ ਜਾਣ ਦਾ ਵੀ ਦਿਲ ਕਰਦਾ। ਕਦੇ-ਕਦੇ ਹੁਣ ਰਜਿੰਦਰ ਤੇ ਕੋਮਲ ਘੁੰਮਣ ਵੀ ਚਲੇ ਜਾਂਦੇ। ਹੁਣ ਪੇਪਰਾਂ ਦਾ ਸਮਾਂ ਸੀ ਤੇ ਰਜਿੰਦਰ ਨੇ ਆਪਣਾ ਧਿਆਨ ਟੌਪ ਕਰਨ ਤੇ ਲਾਇਆ ਹੋਇਆ ਸੀ। ਕੋਮਲ ਵੀ ਚਾਹੁੰਦੀ ਸੀ ਕਿ ਰਜਿੰਦਰ ਦਾ ਸੁਪਨਾ ਪੂਰਾ ਹੋਵੇ। ਆਖਿਰ ਪੇਪਰ ਹੋ ਗਏ ਤੇ ਰਜਿੰਦਰ ਨੇ ਕੋਮਲ ਨੂੰ ਕਿਹਾ ਕਿ ਪੇਪਰ ਬਹੁਤ ਵਧੀਆ ਹੋਏ ਨੇ, ਬਸ ਪਰਮਾਤਮਾ ਮਿਹਰ ਰੱਖੇ ਹੁਣ ਤਾਂ। ਕੋਮਲ ਨੇ ਵੀ ਕਿਹਾ ਕਿ ਉਹ ਜ਼ਰੂਰ ਟੌਪ ਕਰੇਗਾ। ਹੁਣ ਯੂਨੀਵਰਸਿਟੀ ਵਿੱਚੋਂ ਵਿਹਲੇ ਹੋ ਚੁੱਕੇ ਸਨ ਤੇ ਰਜਿੰਦਰ ਨੇ ਛੁੱਟੀਆਂ ਦਾ ਸਮਾਂ ਹੁਣ ਪਿੰਡ ਬਤੀਤ ਕਰਨਾ ਸੀ, ਪਰ ਕੋਮਲ ਤੋਂ ਦੂਰ ਹੋਣ ਦਾ ਵੀ ਉਸਨੂੰ ਦੁੱਖ ਸੀ। ਕੋਮਲ ਦਾ ਵੀ ਥੋੜ੍ਹਾ ਜਿੰਨਾ ਮਨ੍ਹਾ ਨਹੀਂ ਸੀ ਕਰ ਸਕਦਾ। ਉਹ ਰਜਿੰਦਰ ਨੂੰ ਆਪਣੇ ਤੋਂ ਦੂਰ ਕਰੇ, ਉਹ ਮਨ ਨਹੀਂ ਸੀ ਮੰਨਦੀ, ਪਰ ਆਖਰ ਮਾਂ-ਬਾਪ ਉਸ ਦਾ ਪਹਿਲਾ ਪਿਆਰ ਸਨ। ਇਸ ਲਈ ਕੋਮਲ ਰਜਿੰਦਰ ਨੂੰ ਬੋਲਦੀ ਹੈ ਕਿ ਪਿੰਡ ਜਾ ਕੇ ਉਸ ਦਾ ਖਿਆਲ ਰੱਖਣ। ਰਜਿੰਦਰ ਨੇ ਕਿਹਾ ਕਿ ਉਹ ਫੋਨ ਤੇ ਰੋਜ਼ ਗੱਲ ਕਰਦੇ ਰਹਿਣਗੇ ਤੇ ਕਦੇ ਇੱਕ ਦੂਜੇ ਤੋਂ ਇਹਨਾਂ ਦਿਨਾਂ ਵਿੱਚ ਦੂਰ ਨਹੀਂ ਹੋਣਗੇ। ਆਪਣਾ ਕੁਝ ਸਮਾਨ ਲੈ ਕੇ, ਕੱਪੜੇ ਲੈ ਕੇ ਰਜਿੰਦਰ ਬੱਸ ਚੜ੍ਹ ਜਾਂਦਾ ਹੈ, ਪਰ ਪ੍ਰੇਮ ਤੇ ਸੁਖਵਿੰਦਰ ਆਪਣੇ ਘਰ ਨਹੀਂ ਜਾਂਦੇ, ਕਿਉਂਕਿ ਚੰਡੀਗੜ੍ਹ ਬਿਨਾਂ ਹੁਣ ਉਹਨਾਂ ਦਾ ਪਿੰਡ ਦਿਲ ਨਹੀਂ ਲੱਗਣਾ ਸੀ। ਸਾਰਿਆਂ ਨਾਲ ਗਲੇ ਮਿਲ ਰਜਿੰਦਰ ਪਿੰਡ ਜਾਣ ਲਈ ਗਲੇ ਮਿਲ ਕੇ ਜਾਂਦਾ ਹੈ ਤੇ ਕੋਮਲ ਵੀ ਅੱਖਾਂ ਭਰ ਕੇ ਉਸ ਨੂੰ ਆਪਣੇ ਪਿੰਡ ਜਾਣ ਲਈ ਭੇਜ ਦਿੰਦੀ ਹੈ।
ਰਜਿੰਦਰ ਪਿੰਡ ਜਾ ਕੇ ਆਪਣੇ ਪਰਿਵਾਰ ਨਾਲ ਸਮਾਂ ਗੁਜ਼ਾਰਦਾ ਹੈ ਤੇ ਨਾਲ ਹੀ ਉਹ ਕੋਮਲ ਨਾਲ ਵੀ ਗੱਲਾਂ ਕਰਦਾ ਰਹਿੰਦਾ ਹੈ। ਸਰਦੀਆਂ ਦੇ ਦਿਨ ਹੋਣ ਕਰਕੇ ਰਜਿੰਦਰ ਦੇ ਪਿਤਾ ਦੀ ਸਿਹਤ ਕੁਝ ਠੀਕ ਨਹੀਂ ਸੀ ਤੇ ਖੇਤਾਂ ਦਾ ਕੰਮ ਵੀ ਸਿਰ ਤੇ ਪੈ ਗਿਆ। ਪਰ ਰਜਿੰਦਰ ਦੇ ਪਿਤਾ ਨੇ ਆਪਣੀ ਸਿਹਤ ਦਾ ਖਿਆਲ ਨਾ ਰੱਖਿਆ ਤੇ ਹਾਲਤ ਹੋਰ ਵੀ ਜ਼ਿਆਦਾ ਵਿਗੜ ਗਈ। ਰਜਿੰਦਰ ਨੇ ਆਪਣੇ ਪਿਤਾ ਨੂੰ ਸ਼ਹਿਰ ਦਾਖਲ ਕਰਾਇਆ ਤੇ ਜਿੱਥੇ ਉਸ ਨੂੰ ਨਮੂਨੀਆ ਹੋਣ ਕਰਕੇ ਸਿਹਤ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ ਸੀ। ਹੁਣ ਰਜਿੰਦਰ ਦੀ ਗੱਲ ਕੋਮਲ ਨਾਲ ਬਹੁਤ ਘੱਟ ਹੁੰਦੀ ਤੇ ਉਸ ਨੂੰ ਆਪਣੇ ਪਿਤਾ ਦੀ ਸਿਹਤ ਦਾ ਵੀ ਦੱਸਿਆ। ਕੋਮਲ ਉਸ ਨਾਲ ਦੁੱਖ ਸੁੱਖ ਵਿੱਚ ਸ਼ਰੀਕ ਸੀ ਤੇ ਉਹ ਉਸ ਨਾਲ ਘੱਟ ਗੱਲ ਕਰਨ ਤੇ ਵੀ ਗੁੱਸਾ ਨਾ ਕਰਦੀ ਤੇ ਆਪਣੇ ਪਿਤਾ ਦੀ ਸਿਹਤ ਵੱਲ ਜ਼ਿਆਦਾ ਖਿਆਲ ਰੱਖਣ ਲਈ ਕਹਿੰਦੀ। ਕੁਝ ਦਿਨਾਂ ਬਾਅਦ ਰਜਿੰਦਰ ਦੇ ਪਿਤਾ ਨੂੰ ਹਸਪਤਾਲੋਂ ਛੁੱਟੀ ਮਿਲ ਗਈ, ਪਰ ਹੁਣ ਰਜਿੰਦਰ ਦੇ ਪਿਤਾ ਦੀ ਸਿਹਤ ਪਹਿਲਾਂ ਦੀ ਤਰ੍ਹਾਂ ਨਹੀਂ ਰਹੀ। ਬਹੁਤ ਜ਼ਿਆਦਾ ਕਮਜ਼ੋਰ ਤੇ ਇੱਕਦਮ ਹੁਣ ਕਿੰਨਾ ਬਿਰਧ ਲੱਗਣ ਲੱਗ ਪਏ ਸੀ। ਰਜਿੰਦਰ ਲਈ ਹੁਣ ਇਹ ਸਮਾਂ ਬਹੁਤ ਔਖਾ ਸੀ। ਉਧਰੋਂ ਕਣਕ ਦੀ ਸਾਂਭ ਸੰਭਾਲ ਕਰਨੀ ਸੀ, ਘਰ ਵਿੱਚ ਡੰਗਰਾਂ ਦਾ ਵੀ ਔਖਾ ਸੀ। ਰਜਿੰਦਰ ਦੇ ਪਿਤਾ ਨੇ ਕਿਹਾ ਕਿ ਉਹ ਇੱਕ ਕਾਮੇ ਨੂੰ ਸਾਰਾ ਕੰਮ ਦੇ ਦੇਵੇਗਾ ਤੇ ਤੂੰ ਆਪਣੀ ਪੜ੍ਹਾਈ ਵੱਲ ਧਿਆਨ ਰੱਖ। ਪਰ ਰਜਿੰਦਰ ਨੂੰ ਇਹ ਸਭ ਮਨਜ਼ੂਰ ਨਹੀਂ ਸੀ। ਉਸਨੇ ਕਿਹਾ ਕਿ ਬਾਪੂ, ਮੈਂ ਵੀ ਕੰਮ ਕਰ ਸਕਦਾ ਹਾਂ। ਬਹੁਤ ਮਨ੍ਹਾ ਕਰਨ ਦੇ ਬਾਅਦ ਵੀ ਹੁਣ ਰਜਿੰਦਰ ਦੀ ਗੱਲ ਆਖਰ ਉਸਦੇ ਪਿਤਾ ਨੂੰ ਮੰਨਣੀ ਪਈ, ਪਰ ਉਸਨੇ ਕਿਹਾ ਕਿ ਇੱਕ ਕਾਮਾ ਤੇ ਨਾਲ ਰੱਖਣਾ ਪਊ। ਪਿੰਡ ਵਿੱਚੋਂ ਹੀ ਇੱਕ ਚੰਗਾ ਕੰਮ ਕਰਦਾ ਰਜਿੰਦਰ ਨੂੰ ਖੇਤੀ ਲਈ ਮੁੰਡਾ ਮਿਲ ਗਿਆ। ਰੋਜ਼ ਖੇਤ ਦੇ ਕੰਮ ਲਈ ਬਿਜ਼ੀ ਰਹਿਣਾ ਰਜਿੰਦਰ ਦਾ ਕੋਮਲ ਤੋਂ ਦੂਰ ਹੋ ਜਾਣਾ ਜਾਪਦਾ ਸੀ। ਕਈ ਵਾਰ ਕੋਮਲ ਇਹਨਾਂ ਗੱਲਾਂ ਨੂੰ ਲੜਾਈ ਵੀ ਕਰਨ ਲੱਗ ਜਾਂਦੀ, ਪਰ ਰਜਿੰਦਰ ਉਸ ਨੂੰ ਆਪਣੀ ਹਾਲਤ ਬਾਰੇ ਦੱਸਦਾ ਤੇ ਉਸ ਨੂੰ ਸਮਝਣ ਲਈ ਕਹਿੰਦਾ। 2 ਮਹੀਨੇ ਗੁਜ਼ਰ ਗਏ, ਫਸਲ ਵੀ ਪੱਕਣ ਤੇ ਆ ਗਈ ਸੀ। ਹੁਣ ਰਜਿੰਦਰ ਦਾ ਪਿਤਾ ਵੀ ਥੋੜ੍ਹਾ ਕੰਮ ਕਰਨ ਲੱਗ ਪਿਆ ਸੀ। ਰਜਿੰਦਰ ਨੂੰ ਕੰਮ ਕਰਦਿਆਂ ਦੇਖ ਉਹ ਵੀ ਬਹੁਤ ਖੁਸ਼ ਸੀ। ਆਖਰ ਛੁੱਟੀਆਂ ਦੇ ਸਮੇਂ ਵਿੱਚ ਰਜਿੰਦਰ ਦੀ ਜਗ੍ਹਾ ਕੰਮ ਬਹੁਤ ਵਧੀਆ ਸੰਭਾਲ ਲਿਆ ਸੀ ਉਸਨੇ। ਹੁਣ ਰਜਿੰਦਰ ਨੂੰ ਉਸਦੇ ਪਿਤਾ ਨੇ ਕਿਹਾ ਕਿ ਉਹ ਆਪਣੀ ਪੜ੍ਹਾਈ ਵੱਲ ਧਿਆਨ ਦੇਵੇ ਤੇ ਉਹ ਬਿਲਕੁਲ ਵੀ ਕੰਮ ਕਰਨ ਲਈ ਤੰਦਰੁਸਤ ਹੋ ਗਿਆ ਹੈ। ਤਾਂ ਰਜਿੰਦਰ ਨੇ ਕਿਹਾ ਕਿ ਹੁਣ ਕੰਮ ਕਰਨ ਦੀ ਆਦਤ ਪੈ ਗਈ ਹੈ ਉਸਨੂੰ। ਪਰ ਬਾਪੂ ਦੀਆਂ ਗੱਲਾਂ ਸੁਣ ਕੇ ਰਜਿੰਦਰ ਹੱਸਣ ਲੱਗ ਜਾਂਦਾ ਹੈ। ਬਾਪੂ ਨੇ ਕਹਿਣਾ, ਜੋ ਕੁਝ ਬਣਨ ਵਾਸਤੇ ਭੇਜਿਆ ਉਹ ਬਣ ਕੇ ਦਿਖਾਈਂ, ਇਹ ਕੰਮ ਤਾਂ ਅਨਪੜ੍ਹ ਵੀ ਕਰ ਲੈਂਦੇ ਆ। ਹੁਣ ਰਿਜ਼ਲਟ ਵੀ ਆ ਗਿਆ ਸੀ ਤੇ ਇਸ ਦਾ ਬੇਸਬਰੀ ਨਾਲ ਇੰਤਜ਼ਾਰ ਕੋਮਲ ਤੇ ਰਜਿੰਦਰ ਵੀ ਕਰ ਰਹੇ ਸਨ।
ਆਖਰ ਰਜਿੰਦਰ ਨੇ ਆਪਣਾ ਪਹਿਲਾ ਕਦਮ ਸਫਲਤਾ ਵੱਲ ਪੁੱਟ ਹੀ ਲਿਆ। ਉਹ ਯੂਨੀਵਰਸਿਟੀ 'ਚੋਂ ਪਹਿਲੇ ਸਥਾਨ ਤੇ ਆਇਆ। ਕੋਮਲ, ਰਜਿੰਦਰ ਤੇ ਉਸਦਾ ਪਿਤਾ, ਮਾਤਾ ਪਿਤਾ ਬਹੁਤ ਖੁਸ਼ ਸਨ। ਪ੍ਰੇਮ ਤੇ ਸੁਖਮੰਦਰ ਜਿਹੜਾ ਉਹਨਾਂ ਨੇ ਸੁਪਨਾ ਦੇਖਿਆ ਸੀ, ਉਹ ਵੀ ਪੂਰਾ ਹੋ ਗਿਆ। ਉਹ ਦੋਵੇਂ ਵੀ ਬਸ ਪੂਰੇ ਪੂਰੇ ਅੰਕ ਲੈ ਕੇ ਪਾਸ ਹੋ ਗਏ ਸਨ। ਦੂਸਰੇ ਸਾਲ ਦੇ ਦਾਖਲੇ ਸ਼ੁਰੂ ਹੋ ਗਏ ਸਨ ਤੇ ਹਰਜਿੰਦਰ ਨੂੰ ਦਾਖਲੇ ਲਈ ਫੀਸ ਆਪਣੇ ਘਰੋਂ ਲੈਣੀ ਸੀ, ਪਰ ਉਸਦੇ ਪਿਤਾ ਤੇ ਪਹਿਲਾਂ ਹੀ ਖਰਚਾ ਹੋਣ ਕਰਕੇ ਰਜਿੰਦਰ ਨੂੰ ਇਸ ਵਾਰ ਪਤਾ ਸੀ ਕਿ ਬਾਪੂ ਸਾਹੂਕਾਰਾਂ ਤੋਂ ਉਧਾਰ ਲੈ ਕੇ ਦੇਵੇਗਾ। ਉਂਝ ਭਾਵੇਂ ਫਸਲ ਵੀ ਪੱਕੀ ਹੋਈ ਸੀ ਤੇ ਕੁਝ ਹੀ ਦਿਨਾਂ ਬਾਅਦ ਉਸ ਦੀ ਵਾਢੀ ਹੋ ਜਾਣੀ ਸੀ, ਪਰ ਫਿਰ ਵੀ ਉਸ ਨੂੰ ਫਿਕਰ ਸੀ। ਕੁਝ ਦਿਨਾਂ ਬਾਅਦ ਬਾਪੂ ਦਾ ਫੋਨ ਆਇਆ ਕਿ ਉਹ ਆਪਣਾ ਦਾਖਲਾ ਭਰੇ ਤੇ ਪੜ੍ਹਾਈ ਵੱਲ ਪੂਰਾ ਧਿਆਨ ਦੇਵੇ, ਇਸ ਵਾਰ ਪੂਰੇ ਪੰਜਾਬ 'ਚੋਂ ਪਹਿਲੇ ਸਥਾਨ ਤੇ ਆਵੇ। ਫੀਸ ਲੈਣ ਰਜਿੰਦਰ ਪਿੰਡ ਚਲਾ ਗਿਆ ਤੇ ਕੁਝ ਦਿਨਾਂ ਬਾਅਦ ਹੀ ਵਾਪਸ ਆ ਗਿਆ। ਦਾਖਲਾ ਭਰਨ ਤੋਂ ਬਾਅਦ ਹੁਣ ਕੁਝ ਦਿਨ ਵਿਹਲ ਤੇ ਹੋਣ ਤੇ ਕੰਮ ਕਰਕੇ ਰਜਿੰਦਰ ਨੇ ਕੋਮਲ ਨੂੰ ਪੂਰਾ ਸਮਾਂ ਦਿੱਤਾ। ਉਹਨਾਂ ਵਿੱਚ ਉਹੀ ਪਿਆਰ ਤੇ ਮੁਹੱਬਤ ਜਿਉਂ ਦੀ ਤਿਉਂ ਸੀ, ਪਰ ਰਜਿੰਦਰ ਨੂੰ ਡਰ ਸੀ ਕਿ ਵਕਤ ਦਾ ਕੋਈ ਪਤਾ ਨਹੀਂ ਕੀ ਹੋ ਜਾਵੇ। ਜਿਸ ਤਰ੍ਹਾਂ ਉਸਨੇ ਕਦੇ ਸੋਚਿਆ ਵੀ ਨਹੀਂ ਸੀ, ਬਾਪੂ ਦੇ ਕੰਮ ਦੀ ਜ਼ਿੰਮੇਵਾਰੀ ਵੀ ਉਸਨੂੰ ਕਦੇ ਸਾਂਭਣੀ ਪਵੇਗੀ। ਉਹ ਅਕਸਰ ਕੋਮਲ ਨੂੰ ਇਹਨਾਂ ਗੱਲਾਂ ਤੇ ਸਮੇਂ ਤੋਂ ਅਗਾਊਂ ਚੇਤੇ ਕਰਦਾ ਰਹਿੰਦਾ। ਕੋਮਲ ਵੀ ਰਜਿੰਦਰ ਨੂੰ ਹਰ ਵਕਤ ਉਸਦਾ ਸਾਥ ਸੱਚੇ ਦਿਲੋਂ ਨਿਭਾਉਣ ਲਈ ਕਹਿੰਦੀ, ਪਰ ਜੋ ਕੁਝ ਸੋਚਿਆ ਵੀ ਨਹੀਂ ਸੀ, ਆਖਰ ਰਜਿੰਦਰ ਦੀ ਜ਼ਿੰਦਗੀ ਵਿੱਚ ਉਹ ਮਾੜੇ ਸਮੇਂ ਨੇ ਘਰ ਕਰ ਲਿਆ। ਪਿੰਡ ਵਿੱਚ ਭਾਰੀ ਹਨੇਰ ਕਾਰਨ ਬਿਜਲੀ ਦੇ ਸਰਕਟ ਹੋਣ ਕਰਕੇ ਖੇਤਾਂ ਵਿੱਚ ਅੱਗ ਲੱਗ ਗਈ ਤੇ ਸਾਰੇ 25 ਖੇਤ ਰਜਿੰਦਰ ਦੇ ਸੜ ਕੇ ਸੁਆਹ ਹੋ ਗਏ। ਇਸ ਸਦਮੇ ਨੂੰ ਨਾ ਸਹਾਰਦੇ ਹੋਏ ਰਜਿੰਦਰ ਦੇ ਪਿਤਾ ਦੀ ਥਾਵੇਂ ਹੀ ਮੌਤ ਹੋ ਗਈ। ਪਿਤਾ ਦੀ ਮੌਤ ਬਾਅਦ ਰਜਿੰਦਰ ਦਾ ਹੌਸਲਾ ਟੁੱਟ ਗਿਆ। ਉਸਨੇ ਦੇਖੇ ਸੁਪਨੇ ਸਭ ਮਿੱਟੀ ਹੋਣ ਲੱਗੇ। 20 ਕਿੱਲੇ ਦਾ ਠੇਕਾ ਤੇ ਉੱਪਰੋਂ ਰਜਿੰਦਰ ਦੀ ਪੜ੍ਹਾਈ, ਦੋਨਾਂ ਨੇ ਰਜਿੰਦਰ ਨੂੰ ਮਾਨਸਿਕ ਸਮੱਸਿਆ ਵਿੱਚ ਪਾ ਦਿੱਤਾ। ਰਜਿੰਦਰ ਜਾਂ ਤਾਂ ਵਾਹੀ ਕਰਕੇ ਆਪਣਾ ਸਿਰ ਹੋਇਆ ਕਰਜ਼ਾ ਇੱਕ ਫਸਲ ਕਰਕੇ ਪੈਦਾ ਕਰਕੇ ਉਤਾਰ ਸਕਦਾ ਸੀ ਤੇ ਜਾਂ ਪੜ੍ਹਾਈ ਲਈ ਹੋਰ ਕਰਜ਼ ਉਧਾਰ ਲੈਂਦਾ, ਪਰ ਰੋਜ਼ ਕਰਜ਼ ਉਧਾਰ ਹੁਣ ਸਾਹੂਕਾਰਾਂ ਨੇ ਵੀ ਦੇਣਾ ਨਹੀਂ ਸੀ ਦੇਣਾ, ਕਿਉਂਕਿ ਫਸਲਾਂ ਤੇ ਵੀ ਸਾਹੂਕਾਰ ਨਿਰਭਰ ਹਨ। ਹੁਣ ਰਜਿੰਦਰ ਦੀ ਜ਼ਿੰਦਗੀ ਵਿੱਚ ਅਜਿਹਾ ਮੋੜ ਆਵੇਗਾ, ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਰਜਿੰਦਰ ਨੇ ਪੜ੍ਹਾਈ ਛੱਡ ਕੇ ਖੇਤੀ ਨੂੰ ਅਪਣਾਉਣ ਲਈ ਫੈਸਲਾ ਕੀਤਾ। ਆਪਣੇ ਸਿਰ ਇੱਕ ਵਾਰ ਕਰਜ਼ ਉਤਾਰ ਕੇ ਫਿਰ ਅਗਲੇ ਸਾਲ ਬਚੇ ਮੁਨਾਫੇ ਨਾਲ ਉਹ ਪੜ੍ਹਾਈ ਬਾਰੇ ਸੋਚੇਗਾ। ਹੁਣ ਰਜਿੰਦਰ ਦਾ ਕੋਮਲ ਤੋਂ ਦੂਰ ਹੋਣਾ ਇੰਨਾ ਸੌਖਾ ਤੇ ਨਹੀਂ ਸੀ, ਪਰ ਉਹਨਾਂ ਨੇ ਇਕੱਠੇ ਦੇਖੇ ਸੁਪਨਿਆਂ ਨੂੰ ਪੂਰਾ ਕਰਨ ਲਈ ਸੰਘਰਸ਼ ਕਰਨਾ ਪਿਆ।
ਆਖਰ ਕੋਮਲ ਤੇ ਰਜਿੰਦਰ ਇੱਕ ਵਾਰ ਆਪਣੇ ਭਵਿੱਖ ਦੀ ਸਹੀ ਸਲਾਮਤੀ ਲਈ ਇੱਕ ਦੂਜੇ ਤੋਂ ਦੂਰ ਹੋ ਗਏ। ਰਜਿੰਦਰ ਖੇਤੀ ਵਿੱਚ ਆਪ ਦਿਨ ਰਾਤ ਮਿਹਨਤ ਕਰਦਾ, ਪਰ ਕੋਮਲ ਨਾਲ ਉਸ ਦੀ ਗੱਲ ਘੱਟ ਹੁੰਦੀ ਸੀ। ਰਜਿੰਦਰ ਹਰ ਸਮੇਂ ਆਪਣੇ ਖਿਆਲਾਂ ਵਿੱਚ ਹੀ ਕੋਮਲ ਬਾਰੇ ਸੋਚਦਾ ਰਹਿੰਦਾ ਤੇ ਆਪਣੀ ਪੜ੍ਹਾਈ ਨੂੰ ਅਗਲੇ ਸਾਲ ਤੋਂ ਫਿਰ ਦੁਬਾਰਾ ਸ਼ੁਰੂ ਕਰਨਾ ਚਾਹੁੰਦਾ ਸੀ। 2 ਮਹੀਨੇ ਬੀਤ ਗਏ। ਕੋਮਲ ਤੇ ਰਜਿੰਦਰ ਦੀ ਗੱਲ ਘੱਟ ਹੋਣ ਕਾਰਨ ਹੁਣ ਆਪਸ ਵਿੱਚ ਲੜਾਈ ਵੀ ਹੁੰਦੀ ਰਹਿੰਦੀ ਸੀ। ਕੋਮਲ ਦੇ ਸੁਭਾਅ ਵਿੱਚ ਹੋਈ ਤਬਦੀਲੀ ਤੋਂ ਰਜਿੰਦਰ ਨੂੰ ਦੁੱਖ ਲੱਗਣ ਲੱਗਾ ਤੇ ਆਖਰ ਅਜਿਹਾ ਉਹ ਉਸ ਨਾਲ ਕਿਉਂ ਕਰ ਰਹੀ ਹੈ, ਰਜਿੰਦਰ ਇਹ ਸੋਚਦਾ ਰਹਿੰਦਾ। ਪਰ ਜਿਵੇਂ ਰਜਿੰਦਰ ਤੇ ਕੋਮਲ ਦਾ ਹੌਲੀ-ਹੌਲੀ ਇੱਕ ਦੂਜੇ ਤੋਂ ਦੂਰ ਹੋਣਾ ਉਹਨਾਂ ਦੀ ਅਸਲ ਜ਼ਿੰਦਗੀ ਵਿੱਚ ਦੂਰੀ ਪਾ ਗਿਆ। ਰਜਿੰਦਰ ਜਦੋਂ ਵੀ ਸਮਾਂ ਕੱਢ ਕੇ ਕੋਮਲ ਨੂੰ ਫੋਨ ਕਰਦਾ ਤਾਂ ਉਹ ਥੋੜ੍ਹਾ ਸਮਾਂ ਗੱਲ ਕਰਦੀ, ਪਰ ਫਿਰ ਕੋਈ ਗੱਲ ਨੂੰ ਲੈ ਕੇ ਦੋਵਾਂ ਵਿੱਚ ਤਕਰਾਰ ਸ਼ੁਰੂ ਹੋ ਜਾਂਦਾ। ਪਰ ਰਜਿੰਦਰ ਨੂੰ ਇਹ ਸਭ ਕੁਝ ਚੰਗਾ ਪਤਾ ਨਹੀਂ ਸੀ ਕਿ ਕੋਮਲ ਦੀ ਜ਼ਿੰਦਗੀ ਵਿੱਚ ਕੋਈ ਹੋਰ ਆ ਗਿਆ ਹੈ। ਜਦੋਂ ਰਜਿੰਦਰ ਨੇ ਆਪਣਾ ਫੈਸਲਾ ਕਰਿਆ ਸੀ ਕਿ ਉਹ ਪੜ੍ਹਾਈ ਇੱਕ ਸਾਲ ਰੋਕ ਕੇ ਆਪਣੀ ਆਰਥਿਕ ਸਥਿਤੀ ਨੂੰ ਸੁਧਾਰ ਕਰ ਲਵੇਗਾ, ਤਾਂ ਜਿਵੇਂ ਹੀ ਰਜਿੰਦਰ ਕੋਮਲ ਤੋਂ ਦੂਰ ਹੋਇਆ ਤਾਂ ਕੋਮਲ ਦੀ ਜ਼ਿੰਦਗੀ ਵਿੱਚ ਪ੍ਰਿੰਸ ਨਾਮ ਦਾ ਲੜਕਾ ਆਇਆ, ਜੋ ਕਿ ਉਸ ਤੋਂ ਇੱਕ ਸਾਲ ਅਗਲੀ ਕਲਾਸ ਵਿੱਚ ਸੀ। ਕੋਮਲ ਨੇ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਦੁੱਖ ਨਹੀਂ ਸੀ ਦੇਖੇ, ਜੋ ਉਹ ਰਜਿੰਦਰ ਦੇ ਦੁੱਖਾਂ ਨੂੰ ਰਜਿੰਦਰ ਵਾਂਗ ਮਹਿਸੂਸ ਕਰ ਪਾਉਂਦੀ। ਇੱਕ ਅਟਰੈਕਸ਼ਨ ਰਜਿੰਦਰ ਨਾਲ ਉਸ ਦੀ ਅਲੱਗ ਸੀ, ਪਰ ਉਹ ਜਜ਼ਬਾਤੀ ਹੋ ਕੇ ਉਸ ਨਾਲ ਜ਼ਿੰਦਗੀ ਭਰ ਦਾ ਵਾਅਦਾ ਕਰ ਬੈਠੀ। ਪਰ ਕੋਮਲ ਸੋਚਦੀ ਸੀ ਕਿ ਰਜਿੰਦਰ ਆਪਣੀ ਜ਼ਿੰਦਗੀ 'ਚੋਂ ਕਦੇ ਦੁਬਾਰਾ ਉੱਠ ਨਹੀਂ ਸਕੇਗਾ ਤੇ ਮੈਨੂੰ ਸਾਰੀ ਜ਼ਿੰਦਗੀ ਉਸ ਨਾਲ ਦੁੱਖਾਂ ਵਿੱਚ ਕੱਟਣੀ ਪੈ ਸਕਦੀ ਹੈ। ਇਸੇ ਰਜਿੰਦਰ ਦੀ ਜਗ੍ਹਾ ਕੋਮਲ ਨੇ ਪ੍ਰਿੰਸ ਨਾਮ ਦੇ ਉਸ ਲੜਕੇ ਨੂੰ ਦੇ ਦਿੱਤੀ, ਜੋ ਰਹਿਣ ਵਾਲਾ ਚੰਡੀਗੜ੍ਹ ਦਾ ਹੀ ਸੀ। ਰਜਿੰਦਰ ਤੇ ਕੋਮਲ ਹੁਣ ਬਹੁਤ ਘੱਟ ਗੱਲ ਕਰਦੇ, ਜੇ ਹੁੰਦੀ ਵੀ ਤਾਂ ਸਿਰਫ ਲੜਾਈ ਕਾਰਨ ਹੀ ਬਣਦੀ ਸੀ। ਇਸ ਲਈ ਰਜਿੰਦਰ ਨੇ ਸੋਚਿਆ ਕਿ ਉਹ ਫੋਨ ਘੱਟ ਕਰੇਗਾ ਤਾਂ ਜੋ ਖੁਦ ਨਾ ਦੁਖੀ ਹੋਵੇ ਤੇ ਨਾਲੇ ਕੋਮਲ ਨੂੰ ਵੀ ਥੋੜ੍ਹਾ ਅਹਿਸਾਸ ਹੋਊ। ਪਰ ਰਜਿੰਦਰ ਹਰ ਪਲ ਕੋਮਲ ਨੂੰ ਆਪਣੇ ਦਿਲ ਵਿੱਚ ਰੱਖਦਾ ਸੀ, ਪਰ ਉਸਨੂੰ ਨਹੀਂ ਸੀ ਪਤਾ ਕਿ ਕੋਮਲ ਉਸ ਦੀ ਜ਼ਿੰਦਗੀ ਵਿੱਚੋਂ ਦੂਰ ਹੋ ਚੁੱਕੀ ਹੈ। ਕੁਝ ਮਹੀਨਿਆਂ ਬਾਅਦ ਪ੍ਰੇਮ ਨੇ ਇਹ ਸਭ ਕੁਝ ਰਜਿੰਦਰ ਨੂੰ ਦੱਸਣਾ ਜ਼ਰੂਰੀ ਸਮਝਿਆ। ਪ੍ਰੇਮ ਤੇ ਸੁਖਮੰਦਰ ਪਿੰਡ ਹੀ ਉਸ ਕੋਲ ਪਹੁੰਚਦੇ ਸਨ ਤੇ ਰਜਿੰਦਰ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ। ਕੁਝ ਘੰਟੇ ਪ੍ਰੇਮ ਘਰ-ਬਾਰ ਦੀਆਂ ਗੱਲਾਂ ਕਰਦਾ ਤੇ ਫਿਰ ਕੋਮਲ ਬਾਰੇ ਸਾਰੀ ਗੱਲ ਦੱਸ ਦਿੰਦਾ। ਰਜਿੰਦਰ ਦਾ ਦਿਲ ਚੂਰੋ-ਚੂਰ ਹੋ ਗਿਆ ਸੀ ਤੇ ਆਪਣੇ ਕੀਤੇ ਵਾਅਦੇ ਤੇ ਪਹਿਲੇ ਦਿਨ ਰਿਸ਼ਤਾ ਜੋੜਨ ਲੱਗਿਆਂ ਉਹ ਗੱਲਾਂ ਉਸ ਨੂੰ ਵਾਰ-ਵਾਰ ਯਾਦ ਆ ਰਹੀਆਂ ਸਨ ਤੇ ਬਹੁਤ ਗੁੱਸਾ ਵੀ ਉਸ ਨੂੰ ਕੋਮਲ ਤੇ ਆ ਰਿਹਾ ਸੀ। ਪਰ ਆਪਣੇ ਆਪ ਨੂੰ ਸੰਭਾਲਦੇ ਰਜਿੰਦਰ ਨੇ ਪ੍ਰੇਮ ਤੇ ਸੁਖਵਿੰਦਰ ਨੂੰ ਆਪਣੇ ਹਾਲਾਤ ਅੱਗੇ ਕਿਸੇ ਨੂੰ ਵੀ ਨਾ ਕਸੂਰਵਾਰ ਠਹਿਰਾਇਆ ਤੇ ਕੋਮਲ ਨੂੰ ਵੀ ਆਪਣੀ ਜਗ੍ਹਾ ਸਹੀ ਦੱਸਿਆ। ਹੁਣ ਰਜਿੰਦਰ ਮਾਨਸਿਕ ਰੋਗੀ ਬਣ ਚੁੱਕਾ ਸੀ, ਪਰ ਅੰਦਰੋਂ ਹੀ ਅੰਦਰ ਉਸਨੂੰ ਕੋਮਲ ਦਾ ਦੁੱਖ ਵੀ ਖਾ ਰਿਹਾ ਸੀ। ਪਰ ਅਖੀਰ ਕੋਮਲ ਨੇ ਨਵੰਬਰ ਦੇ ਮਹੀਨੇ ਵਿੱਚ ਮੰਗਣੀ ਕਰਾਈ ਤੇ ਦਸੰਬਰ ਦੇ ਮਹੀਨੇ ਵਿੱਚ ਵਿਆਹ ਕਰਵਾ ਕੇ ਪ੍ਰਿੰਸ ਦੇ ਘਰ ਹਮੇਸ਼ਾ ਲਈ ਚਲੀ ਗਈ। ਇਸ ਸਦਮੇ ਨੇ ਰਜਿੰਦਰ ਨੂੰ ਜਮਾਂ ਤੋੜ ਦਿੱਤਾ। ਉਸ ਦੇ ਆਸ-ਪਾਸ ਵਾਪਸ ਆਉਣ ਦੀ ਉਮੀਦ ਵੀ ਤੋੜ ਦਿੱਤੀ। ਰਜਿੰਦਰ ਚੋਰੀ-ਚੋਰੀ ਆਪਣੀ ਮਾਂ ਤੋਂ ਨਸ਼ੇ ਕਰਨ ਲੱਗ ਪਿਆ, ਜਿਸ ਨਾਲ ਉਸ ਦੀ ਸਿਹਤ ਬਿਲਕੁਲ ਮਾੜੀ ਹੋ ਚੁੱਕੀ ਸੀ ਤੇ ਜਵਾਨੀ ਵਿੱਚ ਹੀ ਅਖੀਰਲੇ ਪੰਥ ਤੇ ਆਣ ਖੜੋ ਗਈ ਸੀ। ਰਜਿੰਦਰ ਦੇ ਪਿਤਾ ਦੇ ਠੇਕੇ ਤੇ ਆਪਣੀ ਜ਼ਮੀਨ ਦੇ ਕਰਜ਼ ਨੂੰ ਉਤਾਰਨ ਲਈ ਆਖਰ ਉਸ ਦੀ ਦੂਸਰੀ ਫਸਲ ਦੀ ਮਿਹਨਤ ਵੀ ਪੱਲੇ ਨਾ ਪਈ ਤੇ ਠੇਕੇ ਲਈ ਹੋਈ ਜ਼ਮੀਨ ਦਾ ਕਰਜ਼ ਉਤਾਰਨ ਲਈ ਉਸ ਨੂੰ ਆਪਣੀ ਜ਼ਮੀਨ ਗਹਿਣੇ ਰੱਖਣੀ ਪਈ, ਜਿਸ ਨੂੰ ਛੁਡਾਉਣ ਲਈ ਹੁਣ ਉਸ ਕੋਲ ਕੋਈ ਹੋਰ ਹਿੰਮਤ ਨਹੀਂ ਸੀ ਬਚੀ। ਆਖਰ ਇੱਕ ਫੈਕਟਰੀ ਵਿੱਚ ਉਹ ਕੰਮ ਕਰਨ ਲਈ ਮਜਬੂਰ ਸੀ। ਰਜਿੰਦਰ ਦੇ ਦੇਖੇ ਸਾਰੇ ਸੁਪਨੇ ਜਿਵੇਂ ਉਸ ਦਾ ਪਿਤਾ ਆਪਣੇ ਨਾਲ ਹੀ ਲੈ ਗਿਆ ਹੋਵੇ। ਅੱਜ ਮੰਜੇ ਤੇ ਪਿਆ ਆਪਣੀ ਮਾਂ ਦਾ ਸਹਾਰਾ ਹੁਣ ਬੇਸਹਾਰਾ ਹੋ ਚੁੱਕਾ ਸੀ। ਬਸ ਜਿਉਣ ਦੀ ਆਸ ਖਤਮ ਤੇ ਕੇਵਲ ਆਪਣੀ ਜ਼ਿੰਦਗੀ ਦੇ ਪੂਰੇ ਹੋਣ ਦੀ ਉਡੀਕ ਕਰ ਰਿਹਾ ਸੀ। ਇਹ ਕਹਾਣੀ ਬਹੁਤ ਹੀ ਭਾਵੁਕ ਕਹਾਣੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।